ਤਕਰੀਬਨ ਅੱਜ ਤੋਂ 2 ਸਾਲ ਪਹਿਲਾਂ, ਇਹ ਅਕਤੂਬਰ ਤਕਰੀਬਨ 23 ਦੀ ਗੱਲ ਹੈ, 1.5 ਸਾਲ ਪਹਿਲੇ ਦੀ, ਇਸ ਤਰ੍ਹਾਂ ਹੀ ਜਿਸ ਤਰ੍ਹਾਂ ਅੱਜ ਹਜ਼ਾਰਾਂ ਦਾ ਇਕੱਠ ਤੁਸੀਂ ਨੌਜਵਾਨ ਬੱਚਿਆਂ ਦਾ ਕੀਤਾ ਹੈ ਤੇ ਸਹੁੰ ਚੁਕਵਾਈ ਹੈ, ਇਸ ਤਰ੍ਹਾਂ ਹੀ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਤੇ ਅੰਮ੍ਰਿਤਸਰ ਦੇ ਪਵਿੱਤਰ ਨਗਰੀ ਚੋਂ ਹਜ਼ਾਰਾਂ ਨੌਜਵਾਨ ਬੱਚੇ ਛੋਟੀ ਛੋਟੀ ਉਮਰ ਦੇ ਇਕੱਠੇ ਕੀਤੇ, ਹੋਲੀਐਸਟ ਆਫ ਹੋਲੀ ਸ਼ਰਾਈਨਸ ਦਰਬਾਰ ਸਾਹਿਬ 'ਚ ਲੈ ਕੇ ਗਏ, ਤੁਹਾਡੀ ਐਡਮਿਨਿਸਟ੍ਰੇਸ਼ਨ ਲੈ ਕੇ ਗਈ, ਪਰਕਰਮਾ ਸਾਹਿਬ ਦੇ ਵਿੱਚ ਖੜਿਆ ਹੋ ਕੇ ਚੀਫ ਮਿਨਿਸਟਰ ਦੀ ਮੌਜੂਦਗੀ 'ਚ ਫੇਰ ਇੱਕ ਸਹੁੰ ਬੱਚਿਆਂ ਨੂੰ ਖੁਆਈ ਗਈ। ਮੈਨੂੰ ਹੈਰਾਨਗੀ ਇਸ ਗੱਲ ਦੀ ਹੈ ਕੇਜਰੀਵਾਲ ਸਾਹਿਬ ਕਿ ਬੱਚਿਆਂ ਨੇ ਤੇ ਸਹੁੰਨਾਮਾ ਦੇ ਦਿੱਤਾ, ਜਿਹੜਾ ਮੁੱਖ ਮੰਤਰੀ ਹੈ ਸੂਬੇ ਦਾ, ਜਿਸ ਨੇ ਇਸ ਮੁਹਿੰਮ ਨੂੰ ਲੀਡ ਕਰਨਾ, ਉਹ ਤੇ ਅਜੇ 3 ਸਾਲਾਂ 'ਚ ਤੁਹਾਡੇ ਕੋਲ ਨਸ਼ਾ ਮੁਕਤ ਨਹੀਂ ਹੋ ਸਕਿਆ। ਕੀ ਤੁਹਾਡੀ ਲੀਡਰਸ਼ਿਪ, ਮੁੱਖ ਮੰਤਰੀ ਕੀ ਜਵਾਬਦੇਹ ਨਹੀਂ ਇਸ ਗੱਲ ਦਾ ਜੀ? ਤੁਸੀਂ ਨੌਜਵਾਨ ਬੱਚਿਆਂ ਨੂੰ ਲੁਧਿਆਣੇ ਸਹੁੰ ਚੁਕਵਾਉਂਦੇ ਹੋ, ਤੁਸੀਂ ਦਰਬਾਰ ਸਾਹਿਬ ਖੜ ਕੇ ਨੌਜਵਾਨ ਬੱਚਿਆਂ ਨੂੰ ਸਹੁੰ ਚੁਕਵਾਉਂਦੇ ਹੋ, ਤੇ ਖੁਦ ਤੁਹਾਡਾ ਚੀਫ ਮਿਨਿਸਟਰ ਜਿਹੜਾ ਹੈ ਉਸ ਸਹੁੰ ਦੀ ਕੋਈ ਕਦਰ ਹੀ ਨਹੀਂ ਕਰਦਾ ਜੀ। ਇਸ ਤੋਂ ਬਾਅਦ ਤੁਹਾਨੂੰ ਯਾਦ ਹੋਏਗਾ ਕਿ ਨਵਾਂ ਡਰਾਮਾ ਰਚਾਇਆ। ਅੱਜ ਤੋਂ ਮਹੀਨਾ ਪਹਿਲੇ ਜਾਂ 15 ਦਿਨ ਪਹਿਲੇ ਅਸੈਂਬਲੀ ਸੈਸ਼ਨ ਤੁਸੀਂ ਇੱਕ ਨਵੀਂ ਗੱਲ ਕਹੀ ਕਿ ਅਸੀਂ ਪੰਜਾਬ ਦੇ ਵਿੱਚ ਨਸ਼ਾ ਜਨਗਣਨਾ ਕਰਾਂਗੇ, ਹਰ ਘਰ ਦੇ ਵਿੱਚ ਵੇਖਾਂਗੇ ਕਿੰਨੇ ਕੁ ਜਿਹੜੇ ਬੱਚੇ ਨੇ ਉਹ ਨਸ਼ੇ ਦਾ ਇਸਤੇਮਾਲ ਕਰਦੇ ਨੇ। ਮੈਂ welcome ਕੀਤਾ, ਬਟ ਮੈਂ ਇੱਕ ਸੁਜੈਸ਼ਨ ਦਿੱਤਾ ਉੱਥੇ। ਮੇਰਾ ਇੱਕ ਤੁਹਾਨੂੰ ਸੁਜੈਸ਼ਨ ਸੀ ਕਿ ਇਹ ਜਨਗਣਨਾ ਜਿਹੜੀ ਹੈ ਇਹ ਸਾਰਿਆਂ ਨਾਲੋਂ ਪਹਿਲੇ ਪੰਜਾਬ ਅਸੈਂਬਲੀ ਤੋਂ ਸ਼ੁਰੂ ਹੋਣੀ ਚਾਹੀਦੀ। ਪਹਿਲੀ ਜਨਗਣਨਾ ਜਿਹੜੀ ਹੈ ਉਹਦੇ ਨਾਲ ਡੋਪ ਟੈਸਟ ਕਰਾਇਆ ਜਾਏ, ਪੀਜੀਆਈ ਦੇ ਡਾਕਟਰਸ ਜਿਹੜੇ ਨੇ ਉਹਨਾਂ ਦਾ ਇੱਕ ਬੋਰਡ ਬਣਾਇਆ ਜਾਏ। ਸਾਰਿਆਂ ਨਾਲੋਂ ਪਹਿਲੇ ਡੋਪ ਟੈਸਟ ਤੇ ਨਸ਼ੇ ਦਾ ਟੈਸਟ ਤੁਹਾਡੇ ਮੁੱਖ ਮੰਤਰੀ ਦਾ ਹੋਣਾ ਚਾਹੀਦਾ, ਫਿਰ ਵਿਰੋਧੀ ਧਿਰ ਦੇ ਲੀਡਰ ਦਾ ਹੋਣਾ ਚਾਹੀਦਾ, ਫਿਰ ਤੁਹਾਡੀ ਸਾਰੀ ਕੈਬਨਿਟ ਦਾ ਹੋਣਾ ਚਾਹੀਦਾ, ਫਿਰ ਸਾਰੇ ਹੀ ਬਾਕੀ ਦੇ ਐਮਐਲਏ ਸਾਰੀਆਂ ਪਾਰਟੀਆਂ ਦੇ, ਜਿਹਦੇ ਵਿੱਚ ਬਹੁ ਗਿਣਤੀ ਤੁਹਾਡੀ ਹੈ ਤੇ ਬਾਕੀ ਕਾਂਗਰਸ ਦੀ ਤੇ ਬਾਕੀ ਪਾਰਟੀਆਂ ਦੀ, ਉਹਨਾਂ ਦਾ ਹੋਏ, ਤੇ ਫਿਰ ਵਿਧਾਨ ਸਭਾ ਦੇ ਪੋਰਟਲ ਦੇ ਉੱਤੇ ਇਹ ਸਾਰੀ ਜਿਹੜੀ ਟੈਸਟ ਰਿਪੋਰਟਸ ਹੈ ਨੇ ਉਹ ਚਾੜੀਆਂ ਜਾਣ, ਪੰਜਾਬ ਦੇ ਲੋਕ ਵੇਖ ਸਕਣ ਕਿ ਕਿਸ ਕਿਸਮ ਦੇ ਹੱਥਾਂ ਦੇ ਵਿੱਚ ਅਸੀਂ ਹਾਂ। ਤਾਂ ਮੈਂ ਤੁਹਾਨੂੰ ਇਹ ਕਹਿਣਾ ਚਾਹਨਾ ਕੇਜਰੀਵਾਲ ਸਾਹਿਬ, ਅੱਜ ਇੱਕ ਲੁਧਿਆਣੇ ਦੀ ਵੈਸਟ ਦੀ ਸੀਟ ਜਿੱਤਣ ਵਾਸਤੇ ਤੁਸੀਂ ਇੰਨੇ ਤਰਲੋ ਮੱਛੀ ਹੋ ਰਹੇ ਹੋ। ਤੁਸੀਂ ਚਾਹੁੰਦੇ ਹੋ ਕਿ ਜਿਹੜੇ ਤੁਹਾਡੇ ਸਨੀ ਅਰੋੜਾ ਜੀ ਨੇ ਉਹ ਐਮਐਲਏ ਬਣਨ, ਜਗ੍ਹਾ ਖਾਲੀ ਹੋਏ ਉਹਨਾਂ ਦੀ ਰਾਜ ਸਭਾ 'ਚ, ਤੇ ਤੁਸੀਂ ਪ੍ਰਤੀਨਿਧਤਵ ਪੰਜਾਬ ਦੀ ਰਾਜ ਸਭਾ 'ਚ ਕਰ ਸਕੋ, ਤੁਹਾਡੀ ਟੀਮ ਆ ਕੇ ਪੰਜਾਬ ਨੂੰ ਖੁੱਲੇਆਮ ਲੁੱਟ ਸਕੇ। ਪਹਿਲੇ ਤੇ ਧਾੜਵੀ ਅਫਗਾਨਿਸਤਾਨ ਤੋਂ ਆਂਦੇ ਸੁਣੇ ਸੀ, ਪਹਿਲੀ ਵਾਰ ਧਾੜਵੀ ਜਿਹੜੇ ਨੇ ਹੁਣ ਦਿੱਲੀ ਚੋਂ ਆ ਗਏ ਨੇ। ਸਾਡੇ ਨੌਜਵਾਨ ਬੱਚਿਆਂ ਨੂੰ ਵੀ ਗੁੰਮਰਾਹ ਕਰਦੇ ਨੇ। ਸਾਡੇ ਧਾਰਮਿਕ ਸਥਾਨਾਂ ਦੇ ਵਿੱਚ ਵੀ ਸਹੁੰ ਖਾਣ ਤੋਂ ਤੇ ਸਹੁੰ ਤੋੜਨ ਦੇ ਵਿੱਚ ਤੁਹਾਨੂੰ ਕੋਈ ਡਰ, ਤੁਹਾਨੂੰ ਕੋਈ ਖੌਫ ਹੈ ਨਹੀਂ। ਤਾਂ ਮੈਂ ਕੇਜਰੀਵਾਲ ਸਾਹਿਬ ਤੁਹਾਨੂੰ ਬੇਨਤੀ ਕਰਾਂਗਾ, ਡਰਾਮੇ ਬੰਦ ਕਰੋ।
ਪੰਜਾਬ ਦੇ ਲੋਕ ਤੁਹਾਡੀ ਸ਼ਖਸੀਅਤ ਨੂੰ, ਤੁਹਾਡੀ ਪਾਰਟੀ ਨੂੰ ਬਹੁਤ ਚੰਗੀ ਤਰ੍ਹਾਂ ਸਮਝ ਚੁੱਕੇ ਨੇ। ਕਿਰਪਾ ਰੱਖੋ, ਮਿਸਲੀਡ ਨਾ ਕਰੋ ਸਾਡੀ ਨੌਜਵਾਨ ਪੀੜ੍ਹੀ ਨੂੰ। ਇੱਥੇ ਤੱਕ ਹਾਲਾਤ ਨਾ ਬਣ ਜਾਣ ਕਿ ਉਹਨਾਂ ਦਾ ਸਿਆਸੀ ਲੋਕਾਂ ਤੇ ਤੇ ਪੋਲੀਟੀਕਲ ਸਿਸਟਮ ਤੇ ਬਿਲਕੁਲ ਹੀ ਵਿਸ਼ਵਾਸ ਹੀ ਉਹਨਾਂ ਦਾ ਉੱਠ ਜਾਏ। ਤਾਂ ਮੈਂ ਤੁਹਾਨੂੰ ਬੇਨਤੀ ਕਰਨੀ ਹੈ, ਪੰਜਾਬ ਪੁਲਿਸ ਨੂੰ ਇਮਾਨਦਾਰੀ ਨਾਲ ਕੰਮ ਕਰਨ ਵਾਸਤੇ ਕਹੋ। ਕੋਈ ਵੀ ਨਸ਼ਾ ਪੰਜਾਬ ਦੇ ਵਿੱਚ 24 ਘੰਟੇ ਵੀ ਨਹੀਂ ਵਿਕ ਸਕਦਾ ਜੇ ਤੁਹਾਡੇ ਥਾਣੇਦਾਰ ਤੇ ਤੁਹਾਡੇ ਐਸਐਸਪੀ ਇਸ ਚੀਜ਼ ਨੂੰ ਰੋਕ ਪਾਉਣ ਦੀ ਕੋਸ਼ਿਸ਼ ਕਰਨ। ਬਟ ਤੁਹਾਡੀ ਪੁਲਿਸ, ਜਿਹਦਾ ਹੋਮ ਮਿਨਿਸਟਰ ਭਗਵੰਤ ਮਾਨ ਹੈ, ਕੰਪਲੀਟਲੀ ਫੇਲ ਹੋਈ ਹੈ। ਮੈਨੂੰ ਇਹ ਬਹੁਤ ਅਫਸੋਸ ਨਾਲ ਕਹਿਣਾ ਪੈਂਦਾ ਕਿ ਝੂਠੇ ਫੋਕੇ ਡਰਾਮੇ, ਇਨਕਲਾਬੀ ਨਾਅਰਿਆਂ ਤੋਂ ਇਲਾਵਾ, ਝੂਠੇ ਇਨਕਲਾਬੀ ਨਾਅਰਿਆਂ ਤੋਂ ਇਲਾਵਾ, ਸਾਡੇ ਮਹਾਨ ਸ਼ਹੀਦਾਂ ਦੀਆਂ ਫੋਟੋਆਂ ਦਾ ਇਸਤੇਮਾਲ ਕਰਕੇ, ਸਾਡੇ ਮਹਾਨ ਲੀਡਰਾਂ ਦੀ ਫੋਟੋਆਂ ਦਾ ਇਸਤੇਮਾਲ ਕਰਕੇ ਲੋਕਾਂ ਦੇ ਜਜ਼ਬਾਤ ਨਾਲ ਖੇਲਣ ਦਾ ਤੁਹਾਡੇ ਕੋਲ ਇੱਕ ਬਹੁਤ ਵੱਡੀ, ਇੱਕ ਮੈਂ ਸਮਝਦਾ PhD, ਇੱਕ ਡਿਗਰੀ ਹੈ। ਕਿਰਪਾ ਕਰਕੇ ਪੰਜਾਬ ਤੇ ਤਰਸ ਕਰੋ, ਕਿਰਪਾ ਕਰੋ ਪੰਜਾਬ ਨੂੰ ਮਿਸਲੀਡ ਨਾ ਕਰੋ, ਕਿਰਪਾ ਕਰੋ ਸਾਡੇ ਨੌਜਵਾਨ ਬੱਚਿਆਂ ਨੂੰ ਗੁੰਮਰਾਹ ਨਾ ਕੀਤਾ ਜਾਏ। ਤੋ ਇਸ ਗੱਲ ਕਾਰਨ ਇਹ ਜੋ ਤੁਸੀਂ ਕਰ ਰਹੇ ਹੋ, ਇਹ ਅਸੀਂ ਕਹਿੰਦੇ ਹਾਂ ਕਿ ਡਰਾਮਾ ਮਤ ਕਰੋ। ਗਵਰਨਮੈਂਟ ਦਾ ਜਿਹੜਾ ਕੰਮ ਹੈ, ਗਵਰਨਮੈਂਟ ਇੱਕ ਚੰਗੀ ਐਡਮਿਨਿਸਟ੍ਰੇਸ਼ਨ ਦੇ, ਝੂਠ ਨਾ ਬੋਲੋ, ਗੁੰਮਰਾਹ ਨਾ ਕਰੋ। ਬਸ ਇੰਨੀ ਗੱਲ ਹੀ ਮੈਂ ਕਹਿਣਾ ਚਾਹੁੰਦਾ ਤੇ ਸਮੁੱਚੇ ਪੰਜਾਬੀਆਂ ਨੂੰ ਕਹਿਣਾ ਚਾਹੁੰਦਾ, ਇਹ ਜਿਹੜੀ ਫਰਜ਼ੀ ਇਨਕਲਾਬੀਆਂ ਦੀ ਜਮਾਤ ਹੈ, ਹਰ ਪਾਸਿਓਂ ਤੁਹਾਡੇ ਸਾਹਮਣੇ ਇਹਨਾਂ ਦਾ ਪਰਦਾਫਾਸ਼ ਹੋ ਚੁੱਕਿਆ ਹੈ। ਇਹਨਾਂ ਡਰਾਮਿਆਂ ਦੇ ਵਿੱਚ ਆਪਾਂ ਨਾ ਲੱਗੀਏ, ਆਪਾਂ ਇਕੱਠੇ ਹੋਈਏ, ਆਪਣੀ ਨੌਜਵਾਨ ਪੀੜ੍ਹੀ ਨੂੰ ਬਚਾਉਣ ਦੀ ਕੋਸ਼ਿਸ਼ ਕਰੀਏ।